ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਵੀਰੇ, ਆਹ ਝੋਟੀ, ਇਹ ਪਹਿਲੇ ਸੂਏ ਵੀਰੇ ਇਹਦੇ ਬਹੁਤ ਭਾਰ ਪੈਂਦਾ ਸੀ। ਇਹਨਾਂ ਨੇ ਬਹੁਤ ਉਪਰਾਲੇ ਕਰੇ ਤਾਂ ਇਹਨਾਂ ਤੋਂ ਠੀਕ ਨਹੀਂ ਹੋਇਆ ਭਾਰ। ਇਹਦਾ ਟ੍ਰੀਟਮੈਂਟ ਕਰਿਆ ਵੀਰੋ, ਭਾਰ ਸਹੀ ਹੋ ਗਿਆ। ਉਸ ਤੋਂ ਬਾਅਦ ਇਹ ਗੱਭਣ ਨਹੀਂ ਰਹਿੰਦੀ ਸੀਗੀ। ਇਹਨਾਂ ਨੇ ਬਹੁਤ ਉਪਰਾਲੇ ਕਰੇ, ਬਹੁਤ ਟੀਕੇ ਭਰਾਏ, ਬਹੁਤ ਇੰਜੈਕਸ਼ਨ ਲਵਾਏ, ਰਿਸੈਪਟਰ ਵਗੈਰਾ, ਰਿਚ ਵਗੈਰਾ, ਪੋਲਟਰੀ ਪਲੱਸ ਵਗੈਰਾ ਬਹੁਤ ਦਿੱਤੇ, ਤਾਂ ਵੀ ਨਹੀਂ ਵੀਰੋ ਰਹੀ। ਉਸ ਤੋਂ ਬਾਅਦ ਇਹਦਾ ਆਪਾਂ ਕਰਿਆ ਸੀ ਠੇਕਾ ਤੇ ਹੁਣ ਵੀਰੋ ਇਹ ਗੱਭਣ ਹੈ। ਹੁਣ 3.5 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਹੈ। ਤੇ ਇਹੋ ਜਿਹੀਆਂ ਕੱਟੀਆਂ ਜਿਵੇਂ ਝੋਟੀਆਂ ਜਾਂ ਗਾਵਾਂ ਨੂੰ ਗੱਭਣ ਕਰਾਉਣ ਲਈ ਜਿਹੜਾ ਆਪਾਂ ਫ੍ਰੀ ਦੇ ਵਿੱਚ ਮੁਹਿੰਮ ਚਲਾਇਆ ਕਿ ਗੱਭਣ ਕਰਕੇ ਹੀ ਜਿਹੜੀ ਬਣਦੀ ਪੇਮੈਂਟ ਹੈ ਜਾਂ ਟੀਕਿਆਂ ਦੀ ਫੀਸ ਹੈ ਜਿਹੜੀ, ਆਪਾਂ ਗੱਭਣ ਕਰਕੇ ਹੀ ਲੈਂਦੇ ਆ। ਤਾਂ ਇਹੋ ਜਿਹੀ ਜਾਣਕਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਕਿਸੇ ਮੇਰੇ ਗਰੀਬ ਭੈਣ ਭਾਈ ਦਾ ਭਲਾ ਹੋਵੇ। ਜਿਵੇਂ ਕਿ ਵੀਰੋ ਇਹ ਝੋਟੀ ਵੇਚ ਰਹੇ ਸੀਗੇ ਇਹ, ਤੇ ਆਪਾਂ ਨੇ ਇਹਨਾਂ ਨੂੰ ਸੁਝਾਅ ਦਿੱਤਾ ਕਿ ਭਾਈ ਤੁਸੀਂ ਵੇਚੋ ਨਾ, ਇੱਕ ਵਾਰੀ ਸਾਨੂੰ ਮੌਕਾ ਦਿਓ। ਤੇ ਮੌਕਾ ਦਿੱਤਾ ਵੀਰੇ, ਟੀਕੇ ਭਰੇ ਇਹਦੇ, ਇਨਫੈਕਸ਼ਨ ਦੇ ਟੀਕੇ ਲਾਏ, ਬਾਕੀ ਭਾਰ ਦੇ ਟੀਕੇ ਲਾਏ ਤੇ ਹੁਣ ਵੀਰੇ ਕਨਸੀਵ ਕਰ ਗਈ ਇਹ। 3.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ। ਜੇ ਕਿਸੇ ਮੇਰੇ ਵੀਰ ਨੂੰ ਡਾਊਟ ਹੈ, ਆਪਾਂ ਦਿਖਾ ਵੀ ਦੇਵਾਂਗੇ ਕਿੱਥੇ ਖੜੀ ਹੈ, ਕੀ ਗੱਲਬਾਤ ਹੈ। ਵੀਰੇ ਟੀਕਾ ਵੀ ਇਹਦੇ M29 ਦਾ ਭਰਿਆ ਹੋਇਆ। ਇਹੋ ਜਿਹੀਆਂ ਜਾਣਕਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਨੰਬਰ ਇਹਦੇ ਵਿੱਚ ਚਾਲੂ ਹੈ, ਜੇ ਕਿਸੇ ਮੇਰੇ ਵੀਰ ਨੂੰ ਇਹੋ ਜਿਹਾ ਕੰਮ ਕਰਾਉਣਾ ਗਾਂ ਮੱਝ ਦਾ ਤਾਂ ਸੰਪਰਕ ਕਰਨ। ਧੰਨਵਾਦ ਮੇਰਾ ਵੀਰ।